ਇਦੋਂ ਪਹਿਲਾਂ ਕਦੇ ਕਿਸੇ ਨੇ ਜ਼ਰੂਰਤ ਕੀਤੀ ਸੀ ਕਦੇ ਕਿਸੇ ਸਰਕਾਰ ਨੂੰ ਕਿਉਂ ਕਿਸੇ ਦਾ ਘਰ ਢਵਾ ਦੇ ਕਿਸੇ ਤੇ ਬਲਡوزر ਚਲਾ ਦੇ ਸਰਕਾਰਾਂ ਤਾਂ ਬਕਾਉਂਦੀਆਂ ਰਹੀਆਂ ਨੇ ਨਸ਼ੀ ਪਤਾ ਹੀ ਕਹਾਂ ਆ ਪੰਜਾਬ ਜਿਹੜੀ ਦਲਦਲ ਦੇ ਵਿੱਚ ਅੱਜ ਫਸ ਗਿਆ ਕਿ ਯੁੱਧ ਨਸ਼ਿਆਂ ਵਿਰੁੱਧ ਕ ਮੁਹੰਮਦ ਦੇ ਤਹਿਤ ਪੂਰਾ ਜਯਤਨਾ ਸਦਕਾ ਮਤਲਬ ਪੰਜਾਬ ਦਾ ਹਰ ਹੰਬੜਾ ਲੈ ਕੇ ਹਰ ਉਸ ਵਰਗ ਨੂੰ ਨਾਲ ਲੈ ਕੇ ਜੇ ਅਸੀਂ ਤੁਰੇ ਹੋਏ ਆ ਤੇ ਮੈਂ ਕਹੂੰਗੀ ਕਿ ਉਹਨਾਂ ਉਹਨਾਂ ਨੇ ਜੇ ਕੰਡੇ ਵੀ ਜੇ ਉਹ ਅੱਜ ਅਸੀਂ ਚੁੱਪ ਰਹੇ ਹਾਂ ਸੋ ਇੰਨੀ ਜ਼ੁਰਤ ਕਦੇ ਕਿਸੇ ਨੇ ਨਹੀਂ ਕੀਤੀ ਪਰ ਸੱਦ ਕੇ ਆਮ ਆਦਮੀ ਪਾਰਟੀ ਦੇ ਜਿਹੜਾ ਸਾਡਾ ਪੰਜਾਬ ਚਾਹੁੰਦਾ ਸੀਗਾ ਜਿਹੜੇ ਸਾਡੇ ਬਜ਼ੁਰਗ ਮਾਪੇ ਚਾਹੁੰਦੇ ਸੀ ਜਿਨ੍ਹਾਂ ਦੀਆਂ ਪੀੜੀਆਂ ਖਤਮ ਹੋ ਗਈਆਂ ਉਹ ਇਹ ਸੁਪਨਾ ਵੇਖ ਰਹੇ ਸੀ ਕਿ ਕੋਈ ਸਰਕਾਰ ਆਵੇ ਤੇ ਜਿਹੜੀ ਸਰਕਾਰ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾ ਸਕੇ ਸੋ ਸਰਕਾਰ ਐਨੇ ਇੱਕ ਸਿਹਰਦ ਤਰੀਕੇ ਦੇ ਨਾਲ ਲੱਗੀ ਹੋਈ ਹੈ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ ਜੇ ਕਿਤੇ ਵੀ ਲੱਗਦਾ ਕਿ ਕੋਈ ਨਸ਼ੇ ਦਾ ਵਪਾਰ ਕਰ ਰਿਹਾ ਕੋਈ ਨਸ਼ੇ ਦਾ ਤਸਕਰ ਹੈ ਤਾ ਉਹਦੇ ਨਾਲ ਕੋਈ ਲਿਹਾਜ਼ ਨਹੀਂ ਉਹਨੂੰ ਇੱਥੋਂ ਤੱਕ ਦੇ ਆਰਡਰ ਹੈ ਕਿ ਉਹਨੂੰ ਫਿਰ ਪੰਜਾਬ ਵਰਗੀ ਸਟੇਟ 'ਚ ਰਹਿਣ ਦੀ ਕੋਈ ਤਾਂ ਅ ਦੇਖੋ ਜਦੋਂ ਮੈਨੂੰ ਇੱਕ ਗੱਲ ਯਾਦ ਆ ਕਿ ਹਰ ਪਿੰਡ ਦੇ ਵਿੱਚੋਂ ਹਰ ਘਰ ਦੇ ਵਿੱਚੋਂ ਬਰਲਾਪ ਤਕਰੀਬਨ ਨਿਕਲ ਕੇ ਆਉਂਦਾ ਸੀ ਜਦੋਂ ਅਸੀਂ ਸਰਕਾਰ ਬਣਾਉਣ ਦੀ ਗੱਲ ਕਰਦੇ ਸੀ ਤਾਂ ਪੂਰੇ ਪੰਜਾਬ ਦਾ ਇੱਕ ਹਰ ਪਿੰਡ ਦੇ ਵਿੱਚੋਂ ਹਰ ਮੈਂ ਵਾਰਡ ਦੇ ਵਿੱਚੋਂ ਵੀ ਜੇ ਗੱਲ ਕਰਾਂ ਤਾਂ ਸ਼ਹਿਰਾਂ ਦੇ ਵਿੱਚੋਂ ਇੱਕ ਆਮ ਆਵਾਜ਼ ਸੀ ਕਿ ਪੰਜਾਬ ਦੇ ਲੋਕ ਪੰਜਾਬ ਚਾਹਮਾ ਆਮੀ ਪਾਰਟੀ ਦੀ ਸਰਕਾਰ ਬਣਾਉਣਗੇ ਖੈਰ ਪੜਾਈ 92 ਸੀਟਾਂ ਦੇ ਕੇ ਬੜੀ ਹਮ ਹਮਾ ਕੇ ਬਣਦੀ ਆ ਪਰ ਉਹਨਾਂ ਨੇ ਨਾਲ ਇੱਕ ਵਾਦਾ ਕੀਤਾ ਸੀਗਾ ਕਿ ਪੰਜਾਬ ਚੋਂ ਨਸ਼ਾ ਖਤਮ ਕਰਾਂਗੇ ਤੇ ਮੈਂ ਇਸ ਗੱਲ ਲਈ ਆਪਣੀ ਸਰਕਾਰ ਦਾ ਧੰਨਵਾਦ ਕਰਦੀ ਆ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੀ ਆ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਆ ਵੀ ਜਿਹੜੇ ਇਸ ਯੁੱਧ ਨਸ਼ਿਆਂ ਵਿਰੁੱਧ ਨੂੰ ਇਸ ਇਹ ਸਾਰੀ ਜਿਹੜੀ ਹੈਗੀ ਆ ਇਹਨੂੰ ਇਸ ਮੁਹਿਮ ਨੂੰ ਇਸ ਲੈਵਲ ਤੱਕ ਲੈ ਕੇ ਜਾ ਰਹੇ ਨੇ ਜਿਹੜਾ ਅੱਜ ਤੱਕ ਕਦੇ ਕਿਸੇ ਸਰਕਾਰ ਨੇ ਨਹੀਂ ਕੀਤਾ ਖਰ ਕਰਨਾ ਵੀ ਕਿਉਂ ਸੀ ਕਿਉਂਕਿ ਪੰਜਾਬ ਨੂੰ ਜੇ ਨਸ਼ਿਆਂ ਦੀ ਦੇਣ ਜੇ ਪੰਜਾਬ 'ਚ ਨਸ਼ੇ ਆਏ ਨਹੀਂ ਤਾਂ ਮੈਂ ਕਹੂੰਗੀ ਕਿ ਕੋਨਾ ਪੁਰਾਣੀਆਂ ਸਰਕਾਰਾਂ ਕਰਕੇ ਪੁਰਾਣੀਆਂ ਪਾਰਟੀਆਂ ਕਰਕੇ ਆਏ ਨੇ ਤੇ ਅੱਜ ਪੰਜਾਬ ਦੀ ਇਹ ਹਾਲਤ ਨਹੀਂ ਹੋਣੀ ਸੀ ਸੋ ਹਰ ਲੈਵਲ ਤੇ ਸਾਡਾ ਪੁਲਿਸ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਪੂਰੀ ਤਰ੍ਹਾਂ ਲੱਗਿਆ ਹੋਇਆ ਹੈ ਕਿ ਹਾਊ ਟੂ ਬ੍ਰੇਕ ਦਾ ਚੇਨ ਉਹਨਾਂ ਦਾ ਨੈਕਸਸ ਤੋੜ ਕੇ ਉਹਨਾਂ ਦੀ ਚੇਨ ਬ੍ਰੇਕਡਾਊਨ ਕਰਕੇ ਔਰ ਅਵੇਅਰਨੈਸ ਪ੍ਰੋਗਰਾਮ ਨੇ ਜਿਹੜੇ ਉਹ ਪਿੰਡਾਂ 'ਚ ਰੱਖੇ ਜਾ ਰਹੇ ਨੇ ਔਰ ਖਾਸ ਕਰਕੇ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਲੋਕ ਨਸ਼ੇ ਤੇ ਲੱਗੇ ਉਹਨਾਂ ਨੂੰ ਬਚਾਉਣਾ ਉਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਤੇ ਉਹਨਾਂ ਨੂੰ ਬਚਾਉਣ ਦੇ ਲਈ ਰੀਹੈਬਿਲੇਸ਼ਨ ਸੈਂਟਰ ਜਿਹੜੇ ਨੇ ਉਹਨਾਂ ਤੇ ਕੰਮ ਕੀਤਾ ਜਾ ਰਿਹਾ ਹੈ ਤੇ ਕਿਵੇਂ ਜਿਹੜੇ ਨਸ਼ਾ ਸ਼ਰਡ ਆਊਟ ਕੇਂਦਰ ਨੇ ਉਹਨਾਂ ਨੂੰ ਉਹਨਾਂ ਨੂੰ ਅੱਗੇ ਲੈ ਕੇ ਵਧিয়ে ਤਾਂ ਕਿ ਅਸੀਂ ਆਪਦੇ ਪੰਜਾਬ ਦੀ ਜਵਾਨੀ ਜਿਹੜੀ ਨਸ਼ੇ ਤੇ ਲੱਗੀ ਉਹਨੂੰ ਸੰਭਾਲ ਸਕੀਏ ਯਾਨੀ ਕਿ ਇੱਕ ਇਹ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ ਜਿਹੜੇ 31 ਤਰੀਕੇ ਬੈਟਲਰ ਦਿੱਤੀ ਕਿ ਲੱਗਦਾ 31 ਤਰੀਕੇ ਤੋਂ ਨਸ਼ਾ ਸਾਰਾ ਖਤਮ ਹੋ ਜਾਏ ਮੈਨੂੰ ਇੱਕ ਗੱਲ ਦੱਸੋ ਜੀ ਇਸ ਤੋਂ ਪਹਿਲਾਂ ਕਦੇ ਕਿਸੇ ਨੇ ਜ਼ਰੂਰਤ ਕੀਤੀ ਸੀ ਕਦੇ ਕਿਸੇ ਸਰਕਾਰ ਨੇ ਕਿਉਂ ਕਿਸੇ ਦਾ ਘਰ ਢਵਾ ਦੇ ਕਿਸੇ ਤੇ ਬਲਡوزر ਚਲਾ ਦੇ ਸਰਕਾਰਾਂ ਤਾਂ ਬਕਾਉਂਦੀਆਂ ਰਹੀਆਂ ਨੇ ਨਸ਼ੇ ਪਤਾ ਹੀ ਕਹੂੰ ਪਾ ਪੰਜਾਬ ਜਿਹੜੀ ਦਲਦਲ ਦੇ ਵਿੱਚ ਅੱਜ ਫਸ ਗਿਆ ਕਿ ਯੁੱਧ ਨਸ਼ਿਆਂ ਵਿਰੁੱਧਕ ਮੁਹੰਮਦ ਦੇ ਤਹਿਤ ਪੂਰਾ ਜਯਤਨ ਸਦਕਾ ਮਤਲਬ ਪੰਜਾਬ ਦਾ ਹਰ ਹੰਬੜਾ ਲੈ ਕੇ ਹਰ ਉਸ ਵਰਗ ਨੂੰ ਨਾਲ ਲੈ ਕੇ ਜੇ ਅਸੀਂ ਤੁਰੇ ਹੋਏ ਆ ਤੇ ਮੈਂ ਕਹੂੰਗੀ ਕਿ ਉਹਨਾਂ ਉਹਨਾਂ ਨੇ ਜੇ ਕੰਡੇ ਬੀਜੇ ਆ ਉਹ ਅੱਜ ਅਸੀਂ ਚੁਗ ਰਹੇ ਹਾਂ ਸੋ ਇੰਨੀ ਜ਼ੁਰਤ ਕਦੇ ਕਿਸੇ ਨੇ ਨਹੀਂ ਕੀਤੀ ਪਰ ਸਦਕੇ ਆ ਆਮ ਆਦਮੀ ਪਾਰਟੀ ਦੇ ਜਿਹੜਾ ਸਾਡਾ ਪੰਜਾਬ ਚਾਹੁੰਦਾ ਸੀਗਾ ਜਿਹੜੇ ਸਾਡੇ ਬਜ਼ੁਰਗ ਮਾਪੇ ਚਾਹੁੰਦੇ ਸੀ ਜਿਨ੍ਹਾਂ ਦੀਆਂ ਪੀੜ੍ਹੀਆਂ ਖਤਮ ਹੋ ਗਈਆਂ ਉਹ ਇਹ ਇਹ ਸੁਪਨਾ ਵੇਖ ਰਹੇ ਸੀ ਕਿ ਕੋਈ ਸਰਕਾਰ ਆਵੇ ਤੇ ਜਿਹੜੀ ਸਰਕਾਰ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾ ਸਕੇ ਸੋ ਸਰਕਾਰ ਇੰਨੇ ਕਿ ਸੁਹਿਰਦ ਤਰੀਕੇ ਦੇ ਨਾਲ ਲੱਗੀ ਹੋਈ ਹੈ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ ਜੇ ਕਿਤੇ ਵੀ ਲੱਗਦਾ ਕਿ ਕੋਈ ਨਸ਼ੇ ਦਾ ਵਪਾਰ ਕਰ ਰਿਹਾ ਕੋਈ ਨਸ਼ੇ ਦਾ ਤਸਕਰ ਆ ਤਾਂ ਉਹਦੇ ਨਾਲ ਕੋਈ ਲਿਹਾਜ਼ ਨਹੀਂ ਉਹਨੂੰ ਇੱਥੋਂ ਤੱਕ ਦੇ ਆਰਡਰ ਹੈ ਕਿ ਉਹਨੂੰ ਫਿਰ ਪੰਜਾਬ ਵਰਗੇ ਸਟੇਟ 'ਚ ਰਹਿਣ ਦੀ ਕੋਈ ਥਾਂ ਨਹੀਂ ਜੇ ਪਾਣੀ ਦੀ ਗੱਲ ਕਰੀਏ ਪਾਣੀ ਦੇ ਮੁੱਦਿਆਂ ਨੂੰ ਲੈ ਕੇ ਜਿਹੜਾ ਹਰਿਆਣਾ ਸਰਕਾਰ ਪਾਣੀ ਦਿੱਤੇ ਆ ਰਹੇ ਉਹਦੇ ਵਾਸਤੇ ਮੀਟਿੰਗਾਂ ਬੁਲਾਈਆਂ ਜਾ ਰਹੀਆਂ ਠੀਕ ਹਨ ਮੈਕਨੀਆਂ ਜੀ ਮੈਂ ਦੇਖੋ ਇਹ ਵੀ ਇਹ ਵੀ 5 ਸਾਲ ਹੋ ਸੀ ਜਦੋਂ ਮੇਰੀ ਸਰਕਾਰ ਨਹੀਂ ਸੀ ਤੇ 5 ਸਾਲ ਮੈਂ ਬੀਇੰਗ ਐਨ ਆਪੋਜੀਸ਼ਨ ਪਾਣੀਆਂ ਦੇ ਮੁੱਦੇ ਤੇ ਸਿਰਫ ਸਿਆਸਤ ਦੇਖੀ ਆ ਆ ਨਸ਼ਿਆਂ ਦੀ ਵੀ ਗੱਲ ਕਰਕੇ ਹਟੇ ਉਹ ਇੱਥੇ ਵੀ ਸਿਆਸਤ ਹੈ ਪਰ ਕਲੀਅਰ ਕਟ ਸਟੈਂਡ ਪਾਣੀਆਂ ਦੇ ਮੁੱਦੇ ਤੇ ਮੈਨੂੰ ਇਹ ਦੱਸੋ ਕਿ ਅਜ ਤੱਕ ਕਦੇ ਕਿਸੇ ਨੇ ਨਹੀਂ ਲਿਆ ਤੇ ਮੈਂ ਆਮ ਆਦਮੀ ਪਾਰਟੀ ਕਾਲੀ ਸਾਡੇ ਅਰਵਿੰਦ ਕੇਜਰੀਵਾਲ ਸਾਡੇ ਭਗਵਾਨ ਤੁਮਨ ਜੀ ਜਿਹੜੇ ਮੰਗਲ ਟਾਈਮ ਜਾ ਕੇ ਸਿੱਧਾ ਕਲੀਅਰ ਕੱਟ ਕਹਿੰਦੇ ਆ ਵੀ ਲੈ ਇੱਥੇ ਬੈਠੀ ਆ ਨੱਕੇ ਤਾਂ ਤੁਸੀਂ ਵੱਟ ਕੇ ਦਿਖਾਓ ਆ ਤਾਂ ਹੋਈ ਨਾ ਪੰਜਾਬ ਵਾਲੀ ਗੱਲ ਏਦੋਂ ਪਹਿਲਾਂ ਤਾਂ ਮਤਲਬ ਪਾਣੀਆਂ ਨੂੰ ਲੈ ਕੇ ਵੱਡੀ ਵੱਡੀ ਜਿਹੜੀ ਹੁਣ ਤੱਕ ਪੋਲਿਟਿਕਸ ਹੋਈ ਹੈ ਸੋ ਉਹਦੀ ਮੈਂ ਸਖਤ ਸ਼ਬਦਾਂ ਚ ਲਿਖੇ ਦੀ ਕਰਦੀ ਆ ਕਲੀਅਰ ਕੱਟ ਸਟੈਂਡ ਆ ਪੰਜਾਬ ਦਾ ਪਾਣੀ ਪੰਜਾਬ ਕੋਲੇ ਰਹੂਗਾ ਇਹਦੀ ਇੱਕ ਵੀ ਬੂੰਦ ਐਸਐਪੀ ਸੁਗਨ ਨਹੀਂ ਦਿੱਤੀ ਜਾਉਂ ਜੇਕਰ ਦਾ ਸ਼ਾਦੀ ਕਰੀਏ ਦਾ ਨਸ਼ਾ ਤਸਕਰ ਫੜੇ ਤੇ ਜਾਂਦੇਪਾ ਕੋਈ ਨਾ ਕੋਈ ਸਿਆਸੀ ਲੀਡਰ ਜਾਂ ਕੋਈ ਲੋਕਲ ਲੀਡਰ ਨੂੰ ਨਿਸ਼ਵਾਸ ਚਲਾਇਆਦਾ ਨਹੀਂ ਐਸਾ ਕੁਛ ਨਹੀਂ ਹੈ ਮੈਂ ਪੰਜਾਬ ਪੁਲਿਸ ਨੂੰ ਆਈ ਰੀਅਲੀ ਸਲੂਟ ਟੂ 뎀 ਕਿ ਜੜੇ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਰੇ ਨੇ ਇਸ ਵਾਰੀ ਸੋ ਜੇ ਕਿਤੇ ਮਾੜਾ ਮੋਟਾ ਆਉਂਦਾ ਹੋਣਾ ਤਾਂ ਉਹਦੇ ਚ ਪਿੰਡ ਲੈਵਲ ਤੇ ਕਈ ਵਾਰੀ ਕੋਈ ਚੀਜ਼ਾਂ ਹੋ ਜਾਂਦੀਆਂ ਹੋਣੀਆਂ ਪਰ ਜਿੱਥੇ ਕਲੀਅਰ ਕੱਟ ਆ ਕਿ ਇਹ ਨਸ਼ੇ ਦਾ ਵਪਾਰ ਕਰਦਾ ਨਸ਼ੇ ਦਾ ਤਸਕਰ